ਆਸਪੀ ਦੀ ਇਹਨਾਂ ਨੇ ਨਾ ਨੌਕਰ ਰੱਖੇ ਹੋਏ ਨੇ ਜਿਹੜੇ ਗਾਹਕਾਂ ਨੂੰ ਹੱਕਾ ਮਾਰਦੇ ਨੇ। ਉਸ ਵਾਦ ਵਾਦ 'ਚ ਅਸੀਂ ਲੜ ਰਹੇ ਸੀਗੇ, ਜੋ ਪੀਸੀਆਰ ਆਈ, ਅਸੀਂ ਉਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ। ਅਸੀਂ ਐਸਐਚਓ ਸਾਹਿਬ ਨੂੰ ਬੁਲਾਇਆ, ਇਹਨਾਂ ਨੇ ਐਸਐਚਓ ਸਾਹਿਬ ਨਾਲ ਵੀ ਧੱਕਾ ਮੁੱਕੀ ਹੋਇਆ ਤੇ ਸਾਡੇ ਨਾਲ ਵੀ ਹੋਇਆ। ਆਸਪੀ ਦੀ ਲੜਦੇ ਰਹੇ, ਅਸੀਂ ਇਹਨੂੰ ਹਟਾਉਂਦੇ ਵੀ ਰਹੇ। ਇਹਨੇ ਐਸਐਚਓ ਸਾਹਿਬ ਦੇ ਵੀ ਧੱਕਾ ਮੁੱਕੀ ਕੀਤਾ, ਸਾਡੇ ਨਾਲ ਵੀ ਕੀਤਾ।
ਕਿੰਨੇ ਬੰਦੇ ਲਏ ਹਿਰਾਸਤ ਵਿੱਚ?
ਇਹ ਹਿਰਾਸਤ ਪਤਾ ਨਹੀਂ ਕਿੰਨੇ ਬੰਦੇ ਲਏ ਆ, ਪਰੰਤੂ ਉਹਨਾਂ ਨੇ ਗੋਠੀਆਂ ਦੇ ਪੰਜਾਹ ਸੱਠ ਮੁਲਾਜ਼ਮ ਸੀ ਜਿਹੜੇ ਸਾਡੇ ਸਾਰੇ ਪੁਲਿਸ ਪਾਰਟੀ ਦੇ ਗਲ ਪਏ। ਉਸ ਤੋਂ ਬਾਅਦ ਪੀਸੀਆਰ ਪਾਰਟੀਆਂ ਬਾਅਦ ਚ ਬੁਲਾਈਆਂ ਨੇ। ਪਹਿਲਾਂ ਅਸੀਂ ਚਾਰ ਮੁਲਾਜ਼ਮ ਹੀ ਸੀਗੇ, ਦੋ ਐਸਐਚਓ ਸਾਹਿਬ ਸੀ, ਦੂਸਰਾ ਸਾਹਿਬ ਨਾਲ ਸੀਗੇ, ਸਾਡੇ ਨੂੰ ਧੱਕਾ ਮੁੱਕੀ ਹੋਈ।
ਨਸ਼ਾ ਪੱਤਾ ਖਾ ਕੇ ਆਵਾਜ਼ਾਂ ਮਾਰਦੇ ਆ, ਉਹਨਾਂ ਨੂੰ ਕੋਈ ਸੈਂਸ ਨਹੀਂ ਹੁੰਦੀ ਕਿਸੇ ਨੂੰ ਆਵਾਜ਼ ਮਾਰਨੀ ਹੈ ਕਿ ਨਹੀਂ ਮਾਰਨੀ। ਬਿਲਕੁਲ ਮਿਸਬਿਹੇਵ ਕਰਦੇ ਕਰਦੇ ਆਪਸ ਵਿੱਚ ਗਾਲੀ ਗਲੋਚ ਹੋ ਗਈ, ਬੋਰਡ ਚੱਲ ਪਏ। ਜਦੋਂ ਐਸਐਚਓ ਸਾਹਿਬ ਆਏ, ਪੁਲਿਸ ਆਈ, ਉਹਨਾਂ ਨਾਲ ਨਜਾਇਜ਼ ਧੱਕਾ ਮੁੱਕੀ ਕੀਤੀ ਗਈ। ਉਹਨਾਂ ਦੇ ਸਾਹਮਣੇ ਵੀ ਗਾਲਾਂ ਗਾਲੀ ਕੱਢੇ ਗਏ। ਜਦੋਂ ਉਹਨਾਂ ਨੇ ਦੋ ਤਿੰਨ ਬੰਦੇ ਫੜ ਕੇ ਬਿਠਾਏ, ਉਹਨਾਂ ਨਾਲ ਹੂਟਿੰਗ ਕੀਤੀ ਗਈ। ਬਹੁਤ ਨਜਾਇਜ਼ ਹੋਇਆ ਕੰਮ। ਉਦੋਂ ਬਾਅਦ ਬਾਜ਼ਾਰ ਸਾਰਾ ਇਕੱਠਾ ਹੋ ਗਿਆ। ਤੁਸੀਂ ਦੇਖ ਲਓ ਬਾਜ਼ਾਰ ਦਾ ਹਾਲਾਤ।
ਪੁਲਿਸ ਨਾਲ ਵੀ ਇਹਨਾਂ ਨੇ ਕੀ ਧੱਕਾ?
ਪੁਲਿਸ ਨਾਲ ਵੀ ਧੱਕਾ ਮੁੱਕੀ ਹੋਈ। ਨਜਾਇਜ਼ ਹੀ ਹੋਇਆ, ਗਲਤ ਹੋਇਆ ਜਿਹੜਾ ਹੋਇਆ, ਬਾਜ਼ਾਰ ਵਾਸਤੇ ਮਾੜਾ ਹੈ।
ਕਿਹੜਾ ਬਾਜ਼ਾਰ ਹੈ ਇਹ?
ਧੋਬੀ ਬਾਜ਼ਾਰ ਮੇਨ ਬਾਜ਼ਾਰ ਹੈ। ਬਹੁਤ ਮਾੜੀ ਗੱਲ ਹੈ, ਮੰਦਭਾਗੀ ਗੱਲ ਹੈ ਬਾਜ਼ਾਰ ਵਾਸਤੇ।
ਆਸਪੀ ਦੀ ਇਹਨਾਂ ਨੇ ਨਾ ਨੌਕਰ ਰੱਖੇ ਹੋਏ ਨੇ ਜਿਹੜੇ ਗਾਹਕਾਂ ਨੂੰ ਹੱਕਾ ਮਾਰਦੇ ਨੇ। ਉਸ ਵਾਦ ਵਾਦ 'ਚ ਅਸੀਂ ਲੜ ਰਹੇ ਸੀਗੇ, ਜੋ ਪੀਸੀਆਰ ਆਈ, ਅਸੀਂ ਉਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ। ਅਸੀਂ ਐਸਐਚਓ ਸਾਹਿਬ ਨੂੰ ਬੁਲਾਇਆ, ਇਹਨਾਂ ਨੇ ਐਸਐਚਓ ਸਾਹਿਬ ਨਾਲ ਵੀ ਧੱਕਾ ਮੁੱਕੀ ਹੋਇਆ ਤੇ ਸਾਡੇ ਨਾਲ ਵੀ ਹੋਇਆ। ਆਸਪੀ ਦੀ ਲੜਦੇ ਰਹੇ, ਅਸੀਂ ਇਹਨੂੰ ਹਟਾਉਂਦੇ ਵੀ ਰਹੇ। ਇਹਨੇ ਐਸਐਚਓ ਸਾਹਿਬ ਦੇ ਵੀ ਧੱਕਾ ਮੁੱਕੀ ਕੀਤਾ, ਸਾਡੇ ਨਾਲ ਵੀ ਕੀਤਾ।
ਕਿੰਨੇ ਬੰਦੇ ਲਏ ਹਿਰਾਸਤ ਵਿੱਚ?
ਇਹ ਹਿਰਾਸਤ ਪਤਾ ਨਹੀਂ ਕਿੰਨੇ ਬੰਦੇ ਲਏ ਆ, ਪਰੰਤੂ ਉਹਨਾਂ ਨੇ ਗੋਠੀਆਂ ਦੇ ਪੰਜਾਹ ਸੱਠ ਮੁਲਾਜ਼ਮ ਸੀ ਜਿਹੜੇ ਸਾਡੇ ਸਾਰੇ ਪੁਲਿਸ ਪਾਰਟੀ ਦੇ ਗਲ ਪਏ। ਉਸ ਤੋਂ ਬਾਅਦ ਪੀਸੀਆਰ ਪਾਰਟੀਆਂ ਬਾਅਦ ਚ ਬੁਲਾਈਆਂ ਨੇ। ਪਹਿਲਾਂ ਅਸੀਂ ਚਾਰ ਮੁਲਾਜ਼ਮ ਹੀ ਸੀਗੇ, ਦੋ ਐਸਐਚਓ ਸਾਹਿਬ ਸੀ, ਦੂਸਰਾ ਸਾਹਿਬ ਨਾਲ ਸੀਗੇ, ਸਾਡੇ ਨੂੰ ਧੱਕਾ ਮੁੱਕੀ ਹੋਈ।
ਨਸ਼ਾ ਪੱਤਾ ਖਾ ਕੇ ਆਵਾਜ਼ਾਂ ਮਾਰਦੇ ਆ, ਉਹਨਾਂ ਨੂੰ ਕੋਈ ਸੈਂਸ ਨਹੀਂ ਹੁੰਦੀ ਕਿਸੇ ਨੂੰ ਆਵਾਜ਼ ਮਾਰਨੀ ਹੈ ਕਿ ਨਹੀਂ ਮਾਰਨੀ। ਬਿਲਕੁਲ ਮਿਸਬਿਹੇਵ ਕਰਦੇ ਕਰਦੇ ਆਪਸ ਵਿੱਚ ਗਾਲੀ ਗਲੋਚ ਹੋ ਗਈ, ਬੋਰਡ ਚੱਲ ਪਏ। ਜਦੋਂ ਐਸਐਚਓ ਸਾਹਿਬ ਆਏ, ਪੁਲਿਸ ਆਈ, ਉਹਨਾਂ ਨਾਲ ਨਜਾਇਜ਼ ਧੱਕਾ ਮੁੱਕੀ ਕੀਤੀ ਗਈ। ਉਹਨਾਂ ਦੇ ਸਾਹਮਣੇ ਵੀ ਗਾਲਾਂ ਗਾਲੀ ਕੱਢੇ ਗਏ। ਜਦੋਂ ਉਹਨਾਂ ਨੇ ਦੋ ਤਿੰਨ ਬੰਦੇ ਫੜ ਕੇ ਬਿਠਾਏ, ਉਹਨਾਂ ਨਾਲ ਹੂਟਿੰਗ ਕੀਤੀ ਗਈ। ਬਹੁਤ ਨਜਾਇਜ਼ ਹੋਇਆ ਕੰਮ। ਉਦੋਂ ਬਾਅਦ ਬਾਜ਼ਾਰ ਸਾਰਾ ਇਕੱਠਾ ਹੋ ਗਿਆ। ਤੁਸੀਂ ਦੇਖ ਲਓ ਬਾਜ਼ਾਰ ਦਾ ਹਾਲਾਤ।
ਪੁਲਿਸ ਨਾਲ ਵੀ ਇਹਨਾਂ ਨੇ ਕੀ ਧੱਕਾ?
ਪੁਲਿਸ ਨਾਲ ਵੀ ਧੱਕਾ ਮੁੱਕੀ ਹੋਈ। ਨਜਾਇਜ਼ ਹੀ ਹੋਇਆ, ਗਲਤ ਹੋਇਆ ਜਿਹੜਾ ਹੋਇਆ, ਬਾਜ਼ਾਰ ਵਾਸਤੇ ਮਾੜਾ ਹੈ।
ਕਿਹੜਾ ਬਾਜ਼ਾਰ ਹੈ ਇਹ?
ਧੋਬੀ ਬਾਜ਼ਾਰ ਮੇਨ ਬਾਜ਼ਾਰ ਹੈ। ਬਹੁਤ ਮਾੜੀ ਗੱਲ ਹੈ, ਮੰਦਭਾਗੀ ਗੱਲ ਹੈ ਬਾਜ਼ਾਰ ਵਾਸਤੇ।
ਆਸਪੀ ਦੀ ਇਹਨਾਂ ਨੇ ਨਾ ਨੌਕਰ ਰੱਖੇ ਹੋਏ ਨੇ ਜਿਹੜੇ ਗਾਹਕਾਂ ਨੂੰ ਹੱਕਾ ਮਾਰਦੇ ਨੇ। ਉਸ ਵਾਦ ਵਾਦ 'ਚ ਅਸੀਂ ਲੜ ਰਹੇ ਸੀਗੇ, ਜੋ ਪੀਸੀਆਰ ਆਈ, ਅਸੀਂ ਉਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ। ਅਸੀਂ ਐਸਐਚਓ ਸਾਹਿਬ ਨੂੰ ਬੁਲਾਇਆ, ਇਹਨਾਂ ਨੇ ਐਸਐਚਓ ਸਾਹਿਬ ਨਾਲ ਵੀ ਧੱਕਾ ਮੁੱਕੀ ਹੋਇਆ ਤੇ ਸਾਡੇ ਨਾਲ ਵੀ ਹੋਇਆ। ਆਸਪੀ ਦੀ ਲੜਦੇ ਰਹੇ, ਅਸੀਂ ਇਹਨੂੰ ਹਟਾਉਂਦੇ ਵੀ ਰਹੇ। ਇਹਨੇ ਐਸਐਚਓ ਸਾਹਿਬ ਦੇ ਵੀ ਧੱਕਾ ਮੁੱਕੀ ਕੀਤਾ, ਸਾਡੇ ਨਾਲ ਵੀ ਕੀਤਾ।
ਕਿੰਨੇ ਬੰਦੇ ਲਏ ਹਿਰਾਸਤ ਵਿੱਚ?
ਇਹ ਹਿਰਾਸਤ ਪਤਾ ਨਹੀਂ ਕਿੰਨੇ ਬੰਦੇ ਲਏ ਆ, ਪਰੰਤੂ ਉਹਨਾਂ ਨੇ ਗੋਠੀਆਂ ਦੇ ਪੰਜਾਹ ਸੱਠ ਮੁਲਾਜ਼ਮ ਸੀ ਜਿਹੜੇ ਸਾਡੇ ਸਾਰੇ ਪੁਲਿਸ ਪਾਰਟੀ ਦੇ ਗਲ ਪਏ। ਉਸ ਤੋਂ ਬਾਅਦ ਪੀਸੀਆਰ ਪਾਰਟੀਆਂ ਬਾਅਦ ਚ ਬੁਲਾਈਆਂ ਨੇ। ਪਹਿਲਾਂ ਅਸੀਂ ਚਾਰ ਮੁਲਾਜ਼ਮ ਹੀ ਸੀਗੇ, ਦੋ ਐਸਐਚਓ ਸਾਹਿਬ ਸੀ, ਦੂਸਰਾ ਸਾਹਿਬ ਨਾਲ ਸੀਗੇ, ਸਾਡੇ ਨੂੰ ਧੱਕਾ ਮੁੱਕੀ ਹੋਈ।
ਨਸ਼ਾ ਪੱਤਾ ਖਾ ਕੇ ਆਵਾਜ਼ਾਂ ਮਾਰਦੇ ਆ, ਉਹਨਾਂ ਨੂੰ ਕੋਈ ਸੈਂਸ ਨਹੀਂ ਹੁੰਦੀ ਕਿਸੇ ਨੂੰ ਆਵਾਜ਼ ਮਾਰਨੀ ਹੈ ਕਿ ਨਹੀਂ ਮਾਰਨੀ।
ਬਿਲਕੁਲ ਮਿਸਬਿਹੇਵ ਕਰਦੇ ਕਰਦੇ ਆਪਸ ਵਿੱਚ ਗਾਲੀ ਗਲੋਚ ਹੋ ਗਈ, ਬੋਰਡ ਚੱਲ ਪਏ। ਜਦੋਂ ਐਸਐਚਓ ਸਾਹਿਬ ਆਏ, ਪੁਲਿਸ ਆਈ, ਉਹਨਾਂ ਨਾਲ ਨਜਾਇਜ਼ ਧੱਕਾ ਮੁੱਕੀ ਕੀਤੀ ਗਈ। ਉਹਨਾਂ ਦੇ ਸਾਹਮਣੇ ਵੀ ਗਾਲਾਂ ਗਾਲੀ ਕੱਢੇ ਗਏ। ਜਦੋਂ ਉਹਨਾਂ ਨੇ ਦੋ ਤਿੰਨ ਬੰਦੇ ਫੜ ਕੇ ਬਿਠਾਏ, ਉਹਨਾਂ ਨਾਲ ਹੁਟਿੰਗ ਕੀਤੀ ਗਈ। ਬਹੁਤ ਨਜਾਇਜ਼ ਹੋਇਆ ਕੰਮ। ਉਦੋਂ ਬਾਅਦ ਬਾਜ਼ਾਰ ਸਾਰਾ ਇਕੱਠਾ ਹੋ ਗਿਆ। ਤੁਸੀਂ ਦੇਖ ਲਓ ਬਾਜ਼ਾਰ ਦਾ ਹਾਲਾਤ ਕੀ ਹੈ।
ਪੁਲਿਸ ਨਾਲ ਵੀ ਇਹਨਾਂ ਨੇ ਕੀ ਧੱਕਾ ਮੁੱਕੀ ਕੀਤੀ?
ਪੁਲਿਸ ਨਾਲ ਵੀ ਧੱਕਾ ਮੁੱਕੀ ਹੋਈ। ਨਜਾਇਜ਼ ਹੀ ਹੋਇਆ, ਗਲਤ ਹੋਇਆ ਜਿਹੜਾ ਹੋਇਆ, ਬਾਜ਼ਾਰ ਵਾਸਤੇ ਮਾੜਾ ਹੈ।
ਕਿਹੜਾ ਬਾਜ਼ਾਰ ਹੈ ਇਹ?
ਧੋਬੀ ਬਾਜ਼ਾਰ ਮੇਨ ਬਾਜ਼ਾਰ ਹੈ। ਬਹੁਤ ਮਾੜੀ ਗੱਲ ਹੈ, ਮੰਦਭਾਗੀ ਗੱਲ ਹੈ ਬਾਜ਼ਾਰ ਵਾਸਤੇ।